ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਖੜੇ ਹਾਂ ਪਿੰਡ ਝੋੜ ਦੇ ਵਿੱਚ, ਤਹਿਸੀਲ ਇਹਨੂੰ ਮਲੋਟ ਪੈਂਦੀ ਹੈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਰਵੀਦੀਪ ਕੋਲੇ ਖੜੇ ਹਾਂ ਆਪਾਂ। ਬਾਈ ਨਾ ਗੋਡੇ ਦੇ ਜੋੜਾਂ ਦਾ ਦਰਦ, ਮੋਢੇ ਹੋ ਗਏ, ਢੂਈ ਹੋ ਗਈ ਤੇ ਕੋਈ ਵੀ ਗੋਡਾ ਮੋਢਾ ਦੁਖਦਾ, ਸਰਵਾਇਕਲ ਆ ਤੇ ਮਾਈਗ੍ਰੇਨ ਆ ਤੇ ਬਵਾਸੀਰ ਆ ਕਿਸੇ ਵੀਰ ਨੂੰ, ਤੇ ਬਾਕੀ ਆਪਾਂ ਸਾਰੀ ਜਾਣਕਾਰੀ ਨਾ ਵੀਰ ਤੋਂ ਲੈ ਕੇ ਦੇਵਾਂਗੇ। ਬਾਈ ਪੁਆਇੰਟ ਵੀ ਨੱਪਦਾ, ਐਕੂਪ੍ਰੈਸ਼ਰ ਦਾ ਕੰਮ ਹੈ, ਬਾਲਾ ਜੀ ਐਕੂਪ੍ਰੈਸ਼ਰ ਤੇ ਬਾਈ ਦੀ ਦੁਕਾਨ ਦਾ ਨਾਮ ਆ। ਬਾਕੀ ਆਪਾਂ ਬਾਈ ਤੋਂ ਲੈਨੇ ਆ ਜਾਣਕਾਰੀ, ਕਰਾਉਣੇ ਆ ਬਾਈ ਨਾਲ ਗੱਲਬਾਤ, ਸਾਰਾ ਐਡਰੈਸ ਵੀ ਬਾਈ ਦੱਸ ਦੂ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਦੱਸ ਦੀ ਪਹਿਲਾਂ ਤਾਂ।
ਬਾਈ ਮੇਰਾ ਨਾਮ ਰਵੀਦੀਪ ਸਿੰਘ ਹੈ ਬਾਈ।
ਠੀਕ ਹੈ ਬਾਈ, ਆਪਣਾ ਦੁਕਾਨ ਦਾ ਐਡਰੈਸ ਕਿੱਥੇ ਹੈ ਪ੍ਰੋਪਰ?
ਬਾਈ ਆਪਣਾ ਐਡਰੈਸ ਹੈਗਾ ਪਿੰਡ ਝੋੜ, ਮੋਤੀ ਰਾਮ ਸਕੂਲ ਦੇ ਜਮਾ ਕੋਲੇ ਆਪਣੀ ਦੁਕਾਨ ਆ ਬਈ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਇਹ ਚ ਗੋਡਿਆਂ ਦਾ ਦਰਦ, ਢੂਈ ਦਾ ਦਰਦ, ਠੀਕ ਹੈ, ਕੋਈ ਵੀ ਮਾਈਗ੍ਰੇਨ, ਸਰਵਾਇਕਲ, ਪੁਰਾਣੇ ਤੋਂ ਪੁਰਾਣਾ ਸਾਰੇ ਕਾਸੇ ਦਾ ਵੀ ਆਪਾਂ ਇਲਾਜ ਪੁਆਇੰਟ ਦੱਬ ਕੇ ਕਰਦੇ ਆ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂ।
ਆਪਾਂ ਮੰਨ ਲਓ ਗੋਲੀ ਵੀ ਨਹੀਂ ਦਿੰਦੇ?
ਨਾ ਬਈ, ਕੋਈ ਦਵਾਈ ਨਹੀਂ।
ਕੋਈ ਦਰਦ ਦੁਰਦ ਦੀ?
ਨਾ ਬਈ, ਕੋਈ ਦਵਾਈ ਨਹੀਂ।
ਠੀਕ ਹੈ, ਪੁਆਇੰਟ ਨੱਪ ਕੇ ਆਪਾਂ ਸਹੀ ਕਰਨਾ।
ਹਾਂਜੀ ਬਈ।
ਠੀਕ ਹੈ, ਆਪਣਾ ਕਿੰਨਾ ਟਾਈਮ ਹੋ ਗਿਆ ਬਾਈ ਕੰਮ ਕਰਦੇ ਨੂੰ?
ਬਾਈ ਮੈਨੂੰ 4 ਸਾਲ ਹੋ ਗਏ ਬਈ ਇਹ ਕੰਮ।
4 ਸਾਲ ਹੋ ਗਏ। ਪਹਿਲਾਂ ਆਪਾਂ ਬਾਈ ਕਿੱਥੇ ਕੰਮ ਕਰਦੇ ਰਹੇ?
ਹਾਂਜੀ ਬਈ। ਬਈ ਪਹਿਲਾਂ ਮੈਂ ਗਿੱਦੜਬਾਹਾ ਸ਼ਹਿਰ 'ਚ ਕੰਮ ਕਰਦਾ ਸੀ ਬਈ।
ਠੀਕ ਹੈ, ਗਿੱਦੜਬਾਹਾ ਸ਼ਹਿਰ 'ਚ।
ਹਾਂਜੀ ਬਈ।
ਠੀਕ ਹੈ, ਹੁਣ ਆਪਾਂ ਇੱਥੇ ਕਰ ਲਿਆ।
ਹਾਂਜੀ ਬਈ, ਹੁਣ ਆਪਾਂ ਇੱਥੇ ਕਰ ਲਿਆ।
ਠੀਕ ਹੈ, ਠੀਕ ਹੈ। ਤੇ ਆਪਾਂ ਜੇ ਬਾਈ ਗੱਲ ਕਰੀਏ ਫੀਸ ਫੂਸ ਦੀ, ਨਾਰਮਲ ਹੀ ਆ?
ਹਾਂ ਬਈ, ਫੀਸ ਜਮਾ ਜਾਇਜ਼ ਆ ਬਈ, ਕਿਤੋਂ ਵੀ ਅਗਲਾ ਜਿੱਥੋਂ ਪਹਿਲਾਂ ਥੈਰੇਪੀ ਕਰਾਈ ਅਗਲੇ ਨੂੰ ਪਤਾ ਹੀ ਹੁੰਦਾ ਕੀ ਰੇਟ ਆਪਣਾ ਸਭ ਤੋਂ ਜਾਇਜ਼ ਰੇਟ ਆ ਬਈ।
ਠੀਕ ਹੈ। ਠੀਕ ਹੈ, ਸਭ ਤੋਂ ਘੱਟ ਰੇਟ ਹੈ। ਬਈ ਕਈ ਵਾਰ ਅਗਲਾ ਰੇਟ ਸੁਣ ਕੇ ਜ਼ਿਆਦਾ ਰੇਟ ਕਰਕੇ ਵੀ ਨਹੀਂ ਆਉਂਦਾ ਹਨਾ।
ਹਾਂਜੀ ਬਈ। ਨਹੀਂ ਬਈ, ਨਹੀਂ ਨਹੀਂ, ਹਾਂਜੀ, ਜਮਾ ਜਾਇਜ਼ ਰੇਟ ਬਈ।
ਠੀਕ ਹੈ, ਜਾਇਜ਼ ਰੇਟ ਦੇ ਵਿੱਚ ਹੈ। ਠੀਕ ਹੈ ਬਈ, ਮੰਨ ਲਓ ਕਿੰਨੇ ਵਾਰੀ ਆਉਣਾ ਪੈਂਦਾ?
ਬਈ ਜੇ ਮੰਨ ਕੇ ਚੱਲੋ ਇਹ ਬਿਮਾਰੀ ਤੇ ਡਿਪੈਂਡ ਕਰਦਾ ਬਈ, ਕਿੰਨਾ ਟਾਈਮ ਪੁਰਾਣਾ ਦਰਦ ਆ, ਕਦੋਂ ਦਾ ਦਰਦ ਹੋ ਰਿਹਾ, ਕਦੇ ਡਿੱਗੇ ਦੀ ਸੱਟ ਆ ਜਾਂ ਮਣਕਿਆਂ ਦਾ ਦਰਦ ਆ, ਉਸ ਤੇ ਡਿਪੈਂਡ ਕਰਦਾ ਬਈ।
ਠੀਕ ਹੈ। ਠੀਕ ਹੈ, ਮੰਨ ਲਓ ਆਪਾਂ ਕਿੰਨੇ ਸਾਲ ਪੁਰਾਣਾ ਦਰਦ ਸਹੀ ਕਰ ਸਕਦੇ ਹਾਂ ਮੰਨ ਲਓ?
ਬਈ ਆਪਾਂ ਘੱਟ ਤੋਂ ਘੱਟ ਐ ਲਾ ਲਓ ਵੀ ਜਿਹੜਾ ਮਣਕਿਆਂ ਦੀ ਪ੍ਰੋਬਲਮ ਆਉਂਦੀ, ਮਣਕੇ ਕੋਈ ਦਬੇ ਆ, ਕੋਈ ਚਿਪੇ ਆ ਬਈ, ਉਹਨਾਂ ਦਾ ਮੰਨ ਕੇ ਚੱਲੋ ਜੇ 5 ਸਾਲ ਪੁਰਾਣਾ ਦਰਦ ਵੀ ਹੈ ਬਈ, ਆਪਾਂ ਲਗਾਤਾਰ ਅਗਲੇ ਨੂੰ ਇੱਕ ਹਫ਼ਤਾ ਬੁਲਾਵਾਂਗੇ, ਰਿਜ਼ਲਟ 100% ਦੇ ਕੇ ਤੋਰਾਂਗੇ ਅਗਲੇ ਨੂੰ।
ਠੀਕ ਹੈ। ਠੀਕ ਹੈ ਜੀ। ਪੂਰੀ ਗਾਰੰਟੀ ਹੋਊਗੀ?
ਹਾਂ ਬਈ, ਪੂਰੀ ਗਰੰਟੀ ਹੈ।
ਠੀਕ ਹੈ, ਮੰਨ ਲਓ ਅਗਲਾ ਇੱਕ ਦੋ ਵਾਰੀ ਆਉਂਦਾ, ਉਹਦੀ ਫਰਕ ਪੈਣਾ ਸ਼ੁਰੂ ਹੋ ਜਾਊਗਾ?
ਹਾਂ ਬਈ, ਫਰਕ ਪਹਿਲੇ ਦਿਨ ਤੋਂ ਹੀ ਪੈਣਾ ਸਟਾਰਟ ਹੋ ਜਾਂਦਾ ਅਗਲੇ ਨੂੰ, ਕੋਈ ਬਾਹਲਾ ਨਹੀਂ ਤਾਂ।
ਮੰਨ ਲਓ ਪਹਿਲੇ ਦਿਨ ਆਉਂਦਾ ਅਗਲਾ, ਕੋਈ ਤਾਂ 10-20% ਫਰਕ ਪੈਂਦਾ ਹੀ ਆ।
ਹਾਂ ਬਈ, ਪੂਰਾ ਬਈ।
ਠੀਕ ਹੈ।
ਹਾਂ ਬਈ।
ਠੀਕ ਹੈ ਬਾਈ ਜੀ, ਆਪਣਾ ਨੰਬਰ ਬੋਲ ਦੀ।
ਬਈ ਮੇਰਾ ਨੰਬਰ ਹੈਗਾ 75080 88288।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦੀ ਬਾਈ।
75080 88288।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਬਈ।
ਹਾਂਜੀ ਦੋਸਤੋ, ਜੇ ਕਿਸੇ ਵੀਰ ਨੇ ਗੋਡੇ ਮੋਢੇ ਲੋਟ ਕਰਾਉਣੇ ਆ ਤੇ ਵੀਰ ਦਾ ਆਪਾਂ ਨੰਬਰ ਲੈ ਤਾਂ ਸਕਰੀਨ ਤੇ ਵੀ ਨੰਬਰ ਚਲਾ ਦਾਂਗੇ। ਬਾਕੀ ਕੋਈ ਵੀ ਗੱਲਬਾਤ ਕਰਨੀ ਤੁਸੀਂ ਫੋਨ ਤੇ ਵੀ ਜਾਣਕਾਰੀ ਲੈ ਸਕਦੇ ਹੋ। ਤੇ ਬਾਕੀ ਆਪਣੀ ਜੇ ਵੀਡੀਓ ਚੰਗੀ ਲੱਗਦੀ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।